ਮੰਮੀ ਨਾਲ ਗੱਲ ਕਰਕੇ ਮੰਮੀ ਨੂੰ ਕਹੂੰਗਾ ਵੀ ਚੱਲ ਸਵੇਰ ਆਣੀ। ਹੈਲੋ, हाँ ਮੰਮੀ, ਠੀਕ ਹੀ? हाँ ਵਾ ਮੰਮੀ ਕੱਲ ਨੇ ਨਹੀਂ ਆ, ਮੈਂ ਤੈਨੂੰ ਦੱਸੂ ਫੋਨ ਕਰਕੇ, ਆਜ ਵਾ ਸਲਾਹ ਕਰ ਲਵਾਂ ਹੈ, ਫਿਰ ਮੈਂ ਤੈਨੂੰ ਦੱਸੂਗਾ। ਚੱਲ ਠੀਕ ਆ। ਆ ਗਿਆ ਤਮੀ ਹੁਣ ਕੰਮ ਗਿਆ ਤੇ ਕੰਮ ਬਣ ਗਿਆ?
ਆਹੋ, ਬਣ ਗਏ ਕੰਮ ਤੇ।
ਪਾਣੀ ਲਿਆਉ।
ਚਲੋ ਜੀ ਪਾਣੀ।
ਲਓ ਜੀ ਪਾਣੀ। ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਲਈ। ਮੈਂ ਇਹਦਾ ਕਹਤੀ ਮੈਂ ਇਹਦਾ ਕਹਤੀ ਪੜੀ ਵੀ ਆਪਾਂ ਚੱਲਾਂ ਬਾਜ਼ਾਰ ਤੇ ਮੈਂ ਲੈ ਆਵਾਂ ਰੱਖੜੀ ਤੇ ਚਾਂਦੀ ਰੱਖੜੀ ਲੈ ਕੇ ਆਵਾਂਗੇ।
ਹਾਂ, ਦੱਸ।
ਸੁਨਿਆਰਾ ਕੋਲ ਆਪਾਂ ਚੱਲਣਾ। ਮੈਂ ਆਪਣੇ ਭਾਈ ਜੀ ਚਾਂਦੀ ਰੱਖੜੀ ਲੈ ਕੇ ਜਾਣਾ ਸੀ, ਮੈਂ ਸੋਚਿਆ ਵੀ ਐਤਕੀ ਚਾਂਦੀ ਰੱਖੜੀ ਲੈ ਕੇ ਜਾਵਾਂ।
ਵਧੀਆ ਗੱਲ ਆ, ਕੋਈ ਗੱਲ ਨਹੀਂ, ਆਪਾਂ ਤੇਰੇ ਭਾਈ ਵਾਸਤੇ ਚਾਂਦੀ ਰੱਖੜੀ ਲੈ ਆਵਾਂ ਤੇ ਚੱਲਾਂ ਤੇ ਆਵਾ ਸੱਚ ਛੋਰੀਆਂ ਵੀ ਆਉਣੋ ਆਪਣੀ ਤੇ ਉਹ ਬਹਿਨੋ ਵੀ ਆਉਣੋ ਆ, ਤੇ ਉਹਨਾਂ ਵਾਸਤੇ ਕਹੀਂ ਸੋਚਿਓ?
ਚੱਲ ਕਾਈ ਨਹੀਂ, ਉਹਨਾਂ ਵਾਸਤੇ ਦੇ ਦੀ, ਉਹਨਾਂ ਨੇ ਵੀ ਸੌ ਸੌ ਰੁਪਇਆ ਤੇ ਉਹ ਬਹਿਨੋਂ ਦੇ ਦੀ।
ਸੌ ਸੌ ਰੁਪਇਆ?
ਤੇ ਹੋਰ।
ਅੱਛਾ, ਤਾਰੇ ਭਾਈ ਨੇ ਆਪਾਂ ਲੈ ਆਵਾਂ ਚਾਂਦੀ ਰੱਖੜੀ ਤੇ ਮਾਰੀ ਬਹਿਨੋ ਤੂੰ ਦਵੇਂ ਸੌ ਸੌ ਰੁਪਇਆ ਹੈ।
ਹੂੰ। ਚਲੋ ਉਹਦੇ ਆਏ ਕਿਹੜਾ ਹੀ ਆਵਾਂ, ਮੈਂ ਪਹਿਲੀ ਵਾਰ ਜਾਵਾਂ।
ਨਹੀਂ, ਪਹਿਲੇ ਤੂੰ ਕੋ ਨਹੀਂ ਜਾਤੀ ਹੈ। ਮਾਰ ਗੱਲ ਸੁਣ ਲਾ, ਜਿਹੜਾ ਆਪਣੇ ਭਾਈ ਕੇ ਵਰਤਨੋ ਆ, ਉਹਦੇ ਮਾਰੀ ਬਹਿਨੋਂ ਕੇ ਵਰਤਨੋ ਪੜਨੋ ਆ। ਜੇ ਤੇ ਆਪਣੇ ਭਾਈ ਨੂੰ ਚਾਂਦੀ ਰੱਖੜੀ ਲਿਆ ਕੇ ਦੇਣੀ ਆ ਤੇ ਮਾਰੀ ਬਹਿਨੋਂ ਨੇ ਵੀ ਜਿਹੜਾ ਤੈਂ ਉਹਨੂੰ ਉਹਨੂੰ ਰੱਖਣੋ ਨਾ, ਉਹਨਾਂ ਨੇ ਵੀ ਪੰਜ ਪੰਜ ਸੌ ਰੁਪਇਆ ਜਾਂ ਉਹਨਾਂ ਨੂੰ ਸੂਟ ਦੇ ਕੇ ਅਹ, ਮੋਕਲਣੋ ਆ, ਉਹਨਾਂ ਨੂੰ ਖੁਸ਼ ਕਰਕੇ ਰੱਖਣੋ ਆ। ਕਿਉਂਕਿ ਜੇ ਤੂੰ ਕਵੇ ਸੌ ਸੌ ਰੁਪਇਆ, ਤੂੰ ਉਹਨੂੰ ਤੀਹ ਤੀਹ ਸਾਹਿਬ ਤੋਂ ਮਠਿਆਈ ਲਿਆਵੇਂ, ਔਰ ਤੋਂ ਬਾਅਦ ਮੈਂ ਖਰਚ ਕਰਕੇ ਆਵੇਂ, ਕਿਰਾਇਆ ਭਾੜੋ ਲਗਾ ਕੇ ਆਵੇਂ, ਤੇ ਤੂੰ ਕਹੋ ਉਹਨਾਂ ਨੂੰ ਦੇ ਦੀਆਂ ਸੌ ਸੌ ਰੁਪਇਆ, ਕਾ ਤਾਰੋ ਭਾਈ ਜ਼ਿਆਦਾ ਚੰਗੋ ਆ। ਮਾਰ ਗੱਲ ਸੁਣ ਲਾ, ਜੇ ਤੇ ਮਾਰੀ ਬਹਿਨੋਂ ਕੇ ਵਰਤਨੋ ਭਾਈ ਤੇਰਾ ਆਪਣੇ, ਮੈਂ ਤਾਰੇ ਭਾਈ ਕੇ ਵਰਤੇ ਤਿਆਰ ਹੂੰ, ਤੂੰ ਭਾਵੇਂ ਸੋਨੇ ਰੱਖੜੀ ਲੈ ਲਾ, ਮਾਰੀ ਬਹਿਨੋਂ ਨੇ ਵੀ ਬਰਾਬਰ ਰਾਖ। ਜੇਕਰ ਭਾਈ ਤੂੰ ਸੋਚੇ ਵੀ ਮਾਰੀ ਬਹਿਨੋਂ ਸੌ ਸੌ ਰੁਪਇਆ ਦੇ ਕੇ ਤੋੜ ਦਵੇਂ ਤੇ ਆਪ ਤੂੰ ਚਾਂਦੀ ਰੱਖੜੀ ਲੈ ਜਾਵੇਂ, ਆਪਣਾ ਸੋਚ ਲਾ।
ਚੱਲ ਕੋਈ ਗੱਲ ਨਹੀਂ, ਚੱਲ ਗਲਤੀ ਹੋ ਗਈ ਮਾਰ, ਪਰ ਮੈਂ ਕਦੇ ਨਾ ਸੋਚਿਆ ਕੋਈ ਤੋਂ ਤੇ ਆਪਾਂ ਇੰਜ ਕਰੀਏ, ਉਹਨਾਂ ਨੇ ਪੰਜ ਪੰਜ ਸੌ ਰੁਪਏ ਦੇ ਦਿਆ ਤੇ ਮੈਂ ਉਹ ਵਾਸਤੇ ਪੰਜ ਸੌ ਰੱਖੜੀ ਲੈ ਆਈ ਚਾਂਦੀ।
ਇਹ ਬਣੀ ਨਾ ਗੱਲ। ਹਾਂਜੀ ਦੋਸਤੋ, ਇਹ ਕੋ ਸੀਖ ਦੇਣੀ ਆ ਉਹਨੂੰ ਬੌੜੀਓ ਨੇ ਜੋ ਕਿ ਆਪਣੇ ਭਾਈਓ ਨੇ ਤੇ ਚਾਂਦੀ ਰੱਖੜੀ ਲੈ ਕੇ ਜਾਣਾ ਚਾਹਵੇ, ਪਰ ਆਪਣੀ ਘਰੇ ਆਈ ਨਣਦੋ ਨੇ ਕੁਛ ਵੀ ਨਹੀਂ ਦੇਣਾ ਚਾਹਤੀ ਜਾਂ ਸੌ ਪੰਜਾਹ।
ਇਹ ਕੋ ਸੀਖ ਹੈ ਬਹਿਨੋਂ ਨੇ ਕਿ ਆਪਣੀ ਨਣਦੋ ਰੋ ਵੀ ਇੱਜ਼ਤ ਮਾਣ ਕਰੋ ਤੇ ਆਪਣੇ ਭਾਈਆਂ ਰੋ ਵੀ ਕਰੋ। ਜਿਹੜਾ ਆਪਾਂ ਨੂੰ ਸ਼ੌਂਕ ਹੈ ਕਿ ਆਪਾਂ ਆਪਣੇ ਭਾਈਆਂ ਵਾਸਤੇ ਰੱਖੜੀ ਲੈ ਕੇ ਜਾਵਾਂ, ਨਣਦੇ ਐਵੇਂ ਹੀ ਉਹਨਾਂ ਨੇ ਵੀ ਖੁਸ਼ ਕਰਕੇ ਭੇਜੋ, ਕਿਉਂਕਿ ਉਹ ਤੇ ਧੀ ਧਿਆਣੀ ਹੋਵੇ ਘਰੇ ਦੀ। ਜਿਹੜਾ ਆਪਾਂ ਕਿਹੜੇ ਘਰੇ ਧੀ ਧਿਆਣੀ ਆ, ਉਹ ਵੀ ਆਪਣੀ ਨਣਦ ਵੀ ਆਪਣੇ ਘਰੇ ਧੀ ਧਿਆਣੀ ਆ। ਆਪਾਂ ਉਹਨਾਂ ਨੂੰ ਜੇ ਕੁਛ ਦਈਆਂ ਤੇ ਤਾਂ ਹੀ ਅਗਲੇ ਮਾਰੇ ਭਾਈ ਵੀ ਮੈਨੇ ਕੁਛ ਦੇ ਕੇ ਹੀ ਭੇਜੀ।
ਸੋ ਬਹਿਨੋਂ ਨੇ ਵੀ ਉਨਾ ਹੀ ਸਤਿਕਾਰ ਦਿਓ ਜਿੰਨਾ ਕਿ ਆਪਣੇ ਸਾਲਿਆਂ ਵਾਸਤੇ ਜਾਓ ਛੋ। ਸੋ ਸਾਰਿਆਂ ਨੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇਕਰ ਚੰਗ ਲੱਗੀ ਹੋਵਾ। ਸਾਰੇ ਬਹਿਨੇ ਭਾਈਓ ਨੇ
ਮਾਰੇ ਬਲੜੇ ਰੱਖੜੀਆਂ ਰੀ ਲੱਖ
ਲੱਖ ਲੱਖ ਵਧਾਈ।